Welcome students. ਸਾਡਾ ਅੱਜ ਦਾ ਟੌਪਿਕ ਆ ਵਿਅੰਜਕ ਧੁਨੀਆਂ। ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਇਹ ਉਹ ਖੰਡੀ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ 'ਚੋਂ ਜੋ ਹਵਾ ਨਿਕਲਦੀ ਆ ਸਾਹ ਦੀ, ਉਹ ਕਿਸੇ ਨਾ ਕਿਸੇ ਸਥਾਨ 'ਤੇ ਰੁਕ ਕੇ ਨਿਕਲਦੀ ਆ, ਰੁਕਾਵਟ ਹੁੰਦੀ ਆ ਉਹਦੇ ਵਿੱਚ, ਤਾਂ ਉਦੋਂ ਵਿਅੰਜਨ ਧੁਨੀਆਂ ਉਪਜਦੀਆਂ ਨੇ। ਜਦੋਂ ਕਿ ਸਵਰ ਧੁਨੀਆਂ ਦੇ ਵਿੱਚ ਸਾਹ ਦੀ ਹਵਾ ਹੈ ਜਿਹੜੀ, ਉਹਨਾਂ ਨੂੰ ਕਿਸੇ ਕਿਸਮ ਦੀ ਰੁਕਾਵਟ ਨਹੀਂ ਹੁੰਦੀ। ਜੀਭ, ਹੇਠਲਾ ਬੁੱਲ੍ਹ, ਹੇਠਲੇ ਦੰਦ ਚੁਸਤ ਉਚਾਰਕ ਅੰਗ ਹਨ। ਤਾਲੂ, ਉੱਪਰਲੇ ਦੰਦ ਤੇ ਬੁੱਟ ਸੁਸਤ ਉਚਾਰਕ ਅੰਗ ਹਨ। ਵਿਅੰਜਨ ਧੁਨੀਆਂ ਦੇ ਵਰਗੀਕਰਨ ਦੇ ਦੋ ਆਧਾਰ ਨੇ: ਉਚਾਰਨ ਦੇ ਸਥਾਨ ਦੇ ਹਿਸਾਬ ਨਾਲ ਵਰਗੀਕਰਨ, ਉਚਾਰਨ ਵਿਧੀ ਜਾਂ ਢੰਗ ਦੇ ਹਿਸਾਬ ਨਾਲ ਜਿਹੜਾ ਵਰਗੀਕਰਨ। ਪਹਿਲਾਂ ਅਸੀਂ ਗੱਲ ਕਰਾਂਗੇ ਉਚਾਰਨ ਸਥਾਨ ਦੀ। ਇਸ ਰਾਹੀਂ ਇਹ ਦੇਖਿਆ ਜਾਂਦਾ ਹੈ ਕਿ ਕਿਹੜੀ ਧੁਨੀ ਮੂੰਹ ਦੇ ਵਿਚਲੇ ਕਿਹੜੇ ਉਚਰਿਤ ਅੰਗ ਦੀ ਮਦਦ ਨਾਲ, ਕਿਹੜੀ ਥਾਂ ਦੀ ਛੋਹ ਨਾਲ ਪੈਦਾ ਹੁੰਦੀ ਹੈ। ਭਾਵੇਂ ਸਾਡੇ ਮੂੰਹ ਵਿਚਲੇ ਅੰਗ ਬੁੱਲ੍ਹ, ਦੰਦ, ਸੰਘ, ਤਾਲੂ, ਕਾਨ, ਨਾਸਾਂ, ਸੁਰ, ਤੰਦਾਂ ਆਦਿ ਧੁਨੀ ਉਚਾਰਨ ਵਿੱਚ ਸਹਾਈ ਹੁੰਦੇ ਨੇ। ਉਚਾਰਨ ਸਥਾਨ ਦੇ ਆਧਾਰ 'ਤੇ ਪੰਜਾਬੀ ਭਾਸ਼ਾ ਦੀਆਂ ਵਿਅੰਜਕ ਧੁਨੀਆਂ 6 ਭਾਗਾਂ ਵਿੱਚ ਵੰਡੀਆਂ ਜਾਂਦੀਆਂ ਹਨ। ਇਹਦੇ ਵਿੱਚ ਆਉਣਗੀਆਂ ਜੀ ਕੰਠੀ। ਇਹ ਤੁਸੀਂ ਯਾਦ ਰੱਖਣਾ ਹੈ ਕਿ ਕਿਹੜੇ ਦੋ ਪਹਿਲਾਂ ਮੇਨ ਦੋ ਨੇ ਜਿਹੜੇ, ਇਹਨਾਂ ਨੂੰ ਉਚਾਰਨ ਸਥਾਨ ਨੂੰ ਅੱਗੇ ਫੇਰ ਅਸੀਂ ਡਿਵਾਈਡ ਕਰਦੇ ਹਾਂ 6 ਭਾਗਾਂ ਦੇ ਵਿੱਚ। ਕੰਠੀ, ਜਿਨ੍ਹਾਂ ਦਾ ਉਚਾਰਨ ਜੀਭ ਦਾ ਪਿਛਲਾ ਹਿੱਸਾ, ਪਿਛਲਾ ਪਾਸਾ ਕੋਮਲ ਤਾਲੂ ਦੇ ਨਾਲ ਸਪਰਸ਼ ਕਰਕੇ ਸਾਹ ਦੀ ਹਵਾ ਨੂੰ ਰੋਕਦਾ ਏ, ਉਹਨਾਂ ਨੂੰ ਕੰਠੀ ਕਹਿੰਦੇ ਨੇ, ਜਾਂ ਅਸੀਂ ਕਹਿੰਦੇ ਜਿਨ੍ਹਾਂ ਦੀ ਆਵਾਜ਼ ਕੰਠ ਵਿੱਚੋਂ ਨਿਕਲਦੀ ਆ। ਇਹ ਧੁਨੀਆਂ ਨੇ ਜਿਹੜੀਆਂ ਕੰਠੀ ਧੁਨੀਆਂ ਨੇ ਪੰਜਾਬੀ ਦੇ ਵਿੱਚ। ਤਾਲਵੀ ਧੁਨੀਆਂ ਨੇ ਜਿਹੜੀਆਂ ਪਲੇਟਲ, ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਨੂੰ ਦੰਦ ਪਠਾਰ ਤੋਂ ਸਖਤ ਤਾਲੂ ਦੇ ਵਿਚਕਾਰ ਜੀਭ ਦੀ ਨੋਕ ਰਾਹੀਂ ਰੋਕਿਆ ਜਾਂਦਾ ਹੈ। ਚੱਚਾ, ਹੁਣ ਇਹ ਬੋਲ ਕੇ ਦੇਖੋ ਤੁਸੀਂ, ਛੱਛਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਿੱਧ ਕਰਦੀਆਂ ਨੇ ਕਿ ਇਹ ਤਾਲਵੀ ਧੁਨੀਆਂ ਨੇ, ਤਾਲਵੀ ਵਿਅੰਜਨ ਨੇ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਜਿਹੜੀ ਸਾਹ ਏ, ਸਾਹ ਦੀ ਹਵਾ ਏ ਜਿਹੜੀ, ਉਹ ਤਾਲੂ ਨਾਲ ਲੱਗ ਕੇ ਜਿਹੜੀ ਆ ਉਹ ਰੁਕਦੀ ਆ। ਉਲਟ ਜੀਭੀ ਰੈਟਰੋਫਲੈਕਸ, ਜਿਹਦੇ ਵਿੱਚ ਸੱਤ ਪੰਜਾਬੀ ਜਿਹੜੀਆਂ ਧੁਨੀਆਂ ਜਾਂ ਵਿਅੰਜਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਉਲਟ ਜੀਭੀ ਕਿਹਾ ਜਾਂਦਾ। ਇਹ ਸੱਤ ਇਸ ਤਰ੍ਹਾਂ ਦੇ ਨੇ: ਟੈਂਕਾ, ਠੱਠਾ, ਨਾਣਾ, ਰਾੜਾ, ਲੱਲੇ ਤੱਕ ਢੱਡਾ, ਕਿਉਂਕਿ ਇਹਨਾਂ ਨੂੰ ਬੋਲਣ ਸਮੇਂ ਜੀਭ ਦੀ ਨੋਕ ਆ ਜਿਹੜੀ ਉਹ ਉਲਟੀ ਹੋ ਕੇ ਉੱਪਰਲੇ ਦੰਦਾਂ ਦੇ ਸਪਰਸ਼ ਕਰਕੇ ਹਵਾ ਨੂੰ ਰੋਕਦੀ ਹੈ। ਇਸ ਤਰ੍ਹਾਂ ਨਾਲ ਇਹਨਾਂ ਧੁਨੀਆਂ ਦਾ ਜਿਹੜਾ ਉਚਾਰਨ ਹੁੰਦਾ ਜੀਭ ਦੇ ਹੇਠਾਂ ਆਉਣ ਨਾਲ। ਫਿਰ ਦੰਤੀ ਨੇ, ਡੈਂਟਲ, ਜਿਨ੍ਹਾਂ ਦੀ ਸਹਾਇਤਾ ਜਿਵੇਂ ਨਾਮ ਤੋਂ ਹੀ ਸਪਸ਼ਟ ਆ, ਇਹ ਧੁਨੀਆਂ ਨੇ ਜਿਹੜੀਆਂ 8 ਪੰਜਾਬੀ 'ਚ ਦੰਤੀ ਧੁਨੀਆਂ ਨੇ, ਦੰਤੀ ਵਿਅੰਜਨ ਨੇ। ਇਹਨਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਜਿਹੜੀ ਆ ਉਸ ਨੂੰ ਜੀਭ ਦੀ ਨੋਕ ਰਾਹੀਂ ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਰੋਕ ਕੇ ਫਿਰ ਬਾਹਰ ਕੱਢਿਆ ਜਾਂਦਾ ਏ। ਫਿਰ ਦੋ ਹੋਂਠੀ ਲਾਬੀਅਲ, ਇਹਨਾਂ ਧੁਨੀਆਂ ਨੂੰ ਬੋਲਣ ਸਮੇਂ ਦੋਵੇਂ ਬੁੱਲ੍ਹ ਇੱਕ ਦੂਜੇ ਨਾਲ ਟਕਰਾਉਂਦੇ ਨੇ, ਜਿਵੇਂ ਪੱਪਾ, ਫੱਫਾ ਪੰਜਾਬੀ ਦੇ ਦੋ ਹੋਂਠੀ ਵਿਅੰਜਨ ਨੇ, ਭੱਬਾ ਮੰਮਾ ਤੱਕ ਇਹ। ਫਿਰ ਸੁਰਯੰਤਰੀ ਗਲੋਟਲ, ਹਾਹਾ ਪੰਜਾਬੀ ਦਾ ਸੁਰਯੰਤਰੀ ਵਿਅੰਜਨ ਆ। ਸੈਕਿੰਡ ਸਾਡੀ ਕੈਟਾਗਰੀ ਸੀਗੀ ਉਚਾਰਨ। ਉਚਾਰਨ ਵਿਧੀ ਦੇ ਢੰਗ ਦੇ ਆਧਾਰ ਤੇ ਪੰਜਾਬੀ ਵਿੱਚ ਜਿਹੜੇ ਵਿਅੰਜਨ ਧੁਨੀਆਂ ਉਹਨਾਂ ਨੂੰ 7 ਭਾਗਾਂ ਵਿੱਚ ਵੰਡਿਆ ਗਿਆ ਹੈ। ਇਹਦੇ ਵਿੱਚ ਡਕਵੇਂ ਵਿਅੰਜਨ, ਉਹ ਵਿਅੰਜਨ ਜਿਨ੍ਹਾਂ ਦਾ ਉਚਾਰਨ ਕਰਨ ਲੱਗਿਆ ਸਾਹ ਦੀ ਹਵਾ ਨੂੰ ਪੂਰੀ ਤਰ੍ਹਾਂ ਰੋਕ ਕੇ ਫਿਰ ਇੱਕਦਮ ਬਾਹਰ ਛੱਡਿਆ ਜਾਂਦਾ ਹੈ। ਹਰ ਵਰਗ ਟੋਲੀ ਦੇ ਪਹਿਲੇ ਤਿੰਨ ਤਿੰਨ ਅੱਖਰ ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਇਹ ਜਿਹੜੇ ਅੱਖਰ ਨੇ ਕੁੱਲ 15 ਪੰਜਾਬੀ ਦੇ ਡਕਵੇਂ ਵਿਅੰਜਨ ਨੇ। ਜਿਹੜੇ ਮੰਮਾ, ਨੰਨਾ, ਨਾਣਾ, ਇਹ ਸਾਰੇ ਵਿਅੰਜਨ ਨੇ, 11 ਜਿਹੜੇ ਨੇ ਅਡਕਵੇਂ ਵਿਅੰਜਨ ਨੇ। ਇਹ ਗੱਲਾਂ ਯਾਦ ਰੱਖਣ ਯੋਗ ਨੇ ਤੁਹਾਡੀਆਂ। ਫਿਰ ਨਾਸਕੀ ਵਿਅੰਜਨ, ਜਿਨ੍ਹਾਂ ਨੂੰ ਬੋਲਣ ਸਮੇਂ ਸਾਹ ਦੀ ਹਵਾ ਨੱਕ ਥਾਣੀ ਬਾਹਰ ਨਿਕਲਦੀ ਆ, ਉਹ ਨਾਸਕੀ ਵਿਅੰਜਨ ਨੇ। ਇਹਨਾਂ ਦੀਆਂ ਉਦਾਹਰਨਾਂ ਵੀ ਦਿੱਤੀਆਂ ਹੋਈਆਂ ਨੇ। 5 ਪੰਜਾਬੀ ਦੇ ਨਾਸਕੀ ਵਿਅੰਜਨ ਹਨ। ਫਿਰ ਹੈਗਾ ਪਾਸੇਦਾਰ ਜਾਂ ਪਾਰਸ਼ਵਿਕ, ਪੰਜਾਬੀ ਵਿੱਚ ਲੱਲਾ ਤੇ ਲੱਲਾ ਦੋ ਪਾਸੇਦਾਰ ਵਿਅੰਜਨ ਹਨ। ਕੰਬਵਾਂ ਵਿਅੰਜਨ ਰਾਰਾ ਪੰਜਾਬੀ ਦਾ ਕੰਬਵਾਂ ਵਿਅੰਜਨ ਆ। ਇਸ ਦੇ ਉਚਾਰਨ ਸਮੇਂ ਜੀਭ ਵਿੱਚ ਕਾਂਬਾ ਜਿਹਾ ਉਪਜਦਾ ਏ ਤੇ ਜੀਭ ਵਾਰ-ਵਾਰ ਉੱਪਰਲੇ ਬੁੱਟ ਨੂੰ ਛੋਹੰਦੀ ਹੈ। ਫਟਕਵਾਂ ਵਿਅੰਜਨ ਰਾੜਾ ਫਟਕਵਾਂ ਵਿਅੰਜਨ ਹੈ। ਇਸ ਦੇ ਉਚਾਰਨ ਸਮੇਂ ਜੀਭ ਆ ਜਿਹੜੀ ਉਹ ਤਾਲੂ ਨੂੰ ਛੋਹ ਕੇ ਫਟ ਕੇ ਹੇਠਾਂ ਆਉਂਦੀ ਹੈ। ਖਹਿਵੇਂ ਫ੍ਰਿਕਟੇਟਿਵ, ਪੰਜਾਬੀ ਚ ਸੱਸਾ ਤੇ ਸੱਸੇ ਪੈਰ ਬਿੰਦੀ ਤੇ ਹਾਹਾ ਤਿੰਨ ਖਹਿਵੇਂ ਵਿਅੰਜਨ ਨੇ। ਸਰਕਵੇਂ ਗਲਾਈਡਿੰਗ, ਯਈਆ ਤੇ ਵਾਵਾ ਦੋਵੇਂ ਪੰਜਾਬੀ ਦੀਆਂ ਸਰਕਵੀਆਂ ਧੁਨੀਆਂ ਨੇ। ਇਹ ਕਿਤੇ ਵਿਅੰਜਨ ਵਿੱਚ ਤੇ ਕਿਤੇ ਸਵਰ ਵਿੱਚ ਬਦਲ ਜਾਂਦੀਆਂ ਨੇ। ਪੰਜਾਬੀ ਭਾਸ਼ਾ ਦੇ ਇਹ ਵਿਅੰਜਨ ਨੇ ਜਿਹੜੇ ਵਿਅੰਜਨ ਪੰਜਾਬੀ ਸ਼ਬਦ ਦੀ ਮੁੱਢਲੀ ਸਥਿਤੀ ਵਿੱਚ ਕਦੇ ਵੀ ਨਹੀਂ ਆਉਂਦੇ ਜਾਂ ਨਹੀਂ ਵਿਚਰਦੇ। ਇਹ ਵਿਚਕਾਰਲੀ ਤੇ ਅੰਤਲੀ ਸਥਿਤੀ ਵਿੱਚ ਹੀ ਵਿਚਰਦੇ ਨੇ। ਇਹਨਾਂ ਤੋਂ ਇਲਾਵਾ ਬਾਕੀ ਬਚੇ ਸਾਰੇ ਵਿਅੰਜਨ ਸ਼ਬਦ ਦੀਆਂ ਤਿੰਨ ਪਰਿਸਥਿਤੀਆਂ ਮੁੱਢ, ਵਿਚਕਾਰ ਤੇ ਅੰਤ ਵਿੱਚ ਆਉਂਦੇ ਨੇ, ਪਰ ਹਾਹਾ ਇਸ ਦੀ ਵਰਤੋਂ ਸਿਰਫ ਮੁੱਢਲੀ ਸਥਿਤੀ ਵਿੱਚ ਹੁੰਦੀ ਹੈ। ਇਹ ਗੱਲਾਂ ਯਾਦ ਰੱਖਣ ਯੋਗ ਨੇ। ਵਿਚਕਾਰਲੀ ਤੇ ਅੰਤਲੀ ਸਥਿਤੀ ਵਿੱਚ ਹਾਹਾ ਸੁਰ ਵਿੱਚ ਉਚਾਰਿਆ ਜਾਂਦਾ ਹੈ।
ਵਿਅੰਜਨ ਨੇੜਤਾ ਕੀ ਹੁੰਦੀ ਆ? ਜਦੋਂ ਕਿਸੇ ਸ਼ਬਦ ਵਿੱਚ ਦੋ ਜਾਂ ਦੋ ਤੋਂ ਵੱਧ ਵਿਅੰਜਨ ਇਕੱਠੇ ਜਾਂ ਜੁੜਵੇਂ ਆਉਣ, ਭਾਵ ਉਹਨਾਂ ਵਿਚਕਾਰ ਕੋਈ ਸਵਰ ਨਾ ਆਵੇ, ਤਾਂ ਵਿਅੰਜਨਾਂ ਦੀ ਅਜਿਹੀ ਮਿਲਣੀ ਨੂੰ ਵਿਅੰਜਨ ਨੇੜਤਾ ਕਹਿੰਦੇ ਨੇ। ਦੁੱਤ ਵਿਅੰਜਨ, ਜਦੋਂ ਕਿਸੇ ਸ਼ਬਦ ਵਿੱਚ ਇੱਕ ਵਿਅੰਜਨ ਦਾ ਉਚਾਰਨ ਦੂਹਰਾ ਕੀਤਾ ਜਾਂਦਾ ਏ, ਉਸ ਨੂੰ ਦੁੱਤ ਵਿਅੰਜਨ ਕਿਹਾ ਜਾਂਦਾ ਏ। ਪੰਜਾਬੀ ਭਾਸ਼ਾ 'ਚ ਦੁੱਤ ਵਿਅੰਜਨਾਂ ਨੂੰ ਅੱਧਕ ਦੇ ਚਿੰਨ੍ਹ ਰਾਹੀਂ ਸਾਕਾਰ ਕੀਤਾ ਜਾਂਦਾ ਏ। ਜਿਵੇਂ ਸੱਦਾ, ਇਹਨੂੰ ਤੋੜ ਕੇ ਅਸੀਂ ਦੇਖੀਏ ਤਾਂ ਇਹ ਚੀਜ਼ ਆਉਂਦੀ ਹੈ ਸ ਅ ਦ ਦ ਆ, ਸੱਦਾ। ਤਾਂ ਇਹਦੇ ਵਿੱਚ ਦੱਦਾ ਦੋ ਵਾਰੀ ਆਇਆ ਤਾਂ ਇਸ ਨੂੰ ਦੁੱਤ ਵਿਅੰਜਨ ਕਹਾਂਗੇ ਅਸੀਂ। ਵਿਅੰਜਨ ਗੁੱਛੇ, ਜਦੋਂ ਦੋ ਜਾਂ ਦੋ ਤੋਂ ਵੱਧ ਵਿਅੰਜਨ ਬਿਨਾਂ ਸਵਰ ਦੀ ਸਹਾਇਤਾ ਤੋਂ ਉਚਾਰੇ ਜਾਣ। ਪੰਜਾਬੀ ਵਿੱਚ ਸ਼ਬਦ ਦੀਆਂ ਤਿੰਨ ਹੀ ਸਥਿਤੀਆਂ ਵਿੱਚ ਵਿਅੰਜਨ ਗੁੱਛੇ ਮਿਲਦੇ ਨੇ। ਪੰਜਾਬੀ ਵਿਅੰਜਨਾਂ ਨੂੰ ਨਾਦ ਜਾਂ ਪ੍ਰਾਣਤਾ, ਸਾਹ ਦੀ ਮਿਕਦਾਰ ਦੇ ਆਧਾਰ ਤੇ ਨਾਦੀ ਤੇ ਅਨਾਦੀ, ਅਲਪ ਪ੍ਰਾਣ ਤੇ ਮਹਾਪ੍ਰਾਣ ਵਿੱਚ ਵੀ ਵੰਡਿਆ ਜਾਂਦਾ ਹੈ। ਕਈ ਵਾਰ ਨਾਦੀ ਦੀ ਥਾਂ ਘੋਸ਼ ਤੇ ਅਨਾਦੀ ਦੀ ਥਾਂ ਅਘੋਸ਼ ਪਦ ਵੀ ਵਰਤ ਲਏ ਜਾਂਦੇ ਨੇ। ਨਾਦ ਆਵਾਜ਼ ਦਾ ਸੰਬੰਧ ਸੁਰ ਤੰਦਾਂ ਦੀ ਕੰਬਾਹਟ ਨਾਲ ਹੈ। ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਸੁਰ ਤੰਦਾਂ ਵਿਚਕਾਰ ਕੰਬਣੀ ਪੈਦਾ ਹੋਵੇ, ਉਹ ਨਾਦੀ ਜਾਂ ਘੋਸ਼ ਵਿਅੰਜਨ ਅਖਵਾਉਂਦੇ ਨੇ। ਜਿਨ੍ਹਾਂ ਧੁਨੀਆਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਸੁਰ ਤੰਦਾਂ ਨਾਲ ਸਪਰਸ਼ ਨਾ ਹੋਣ ਕਾਰਨ ਬਿਨਾਂ ਆਵਾਜ਼ ਕੀਤਿਆਂ ਹੀ ਬਾਹਰ ਨਿਕਲ ਜਾਵੇ, ਉਹਨਾਂ ਨੂੰ ਅਨਾਦੀ ਜਾਂ ਅਘੋਸ਼ ਵਿਅੰਜਨ ਆਖਦੇ ਨੇ। ਇਹਨਾਂ ਵਿਅੰਜਨਾਂ ਦੇ ਉਚਾਰਨ ਸਮੇਂ ਸੁਰ ਤੰਦਾਂ ਵਿੱਚ ਕੰਪਨ ਨਹੀਂ ਹੁੰਦਾ। ਅੱਗੇ ਮਹਾਪ੍ਰਾਣ। ਮਹਾਪ੍ਰਾਣ ਜਿਹੜੇ ਵਿਅੰਜਨ ਨੇ, ਇਹ ਉਹ ਧੁਨੀਆਂ ਨੇ ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਸਧਾਰਨ ਨਾਲੋਂ ਵਧੇਰੇ ਮਾਤਰਾ ਵਿੱਚ ਵਰਤਣੀ ਪੈਂਦੀ ਹੈ। ਇਹਨਾਂ ਨੂੰ ਜਿਹੜੇ ਮਹਾਪ੍ਰਾਣ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਹਰ ਵਰਗ ਦਾ ਦੂਜਾ ਅੱਖਰ ਅਨਾਦੀ ਮਹਾਪ੍ਰਾਣ ਧੁਨੀਆਂ ਨੇ। ਅੱਗੇ ਜਿਹੜੇ ਦਿੱਤੇ ਹੋਏ ਨੇ ਅੱਖਰ, ਇਹ ਨਾਦੀ ਨੇ। ਘੱਗਾ, ਊਂਘਾ, ਢੱਡਾ, ਘੱਗਾ, ਝੱਜਾ, ਢੱਡਾ, ਧੱਦਾ, ਭੱਬਾ, ਇਹ ਹਰ ਵਰਗ ਦਾ ਚੌਥਾ ਅੱਖਰ ਆ ਜਿਹੜਾ ਉਹ ਨਾਦੀ ਧੁਨੀਆਂ ਨੇ। ਫਿਰ ਅਲਪ ਪ੍ਰਾਣ ਵਿਅੰਜਨ ਦੇ ਵਿੱਚ ਆਉਂਦਾ ਹੈ ਜਿਹੜਾ ਅਲਪ ਪ੍ਰਾਣ ਧੁਨੀਆਂ ਦਾ ਉਚਾਰਨ ਸਾਹ ਦੀ ਸਧਾਰਨ ਮਾਤਰਾ ਨਾਲ ਹੋ ਸਕਦਾ ਹੈ, ਅਲਪ ਪ੍ਰਾਣ ਧੁਨੀਆਂ ਅਖਵਾਉਂਦੀਆਂ ਨੇ, ਕਿਉਂਕਿ ਸਿੰਪਲ ਜਿਹੇ ਢੰਗ ਨਾਲ ਅਸੀਂ ਇਹਨਾਂ ਨੂੰ ਉਚਾਰਨ ਕਰ ਸਕਦੇ ਹਾਂ। ਪੰਜਾਬੀ ਦੀ ਵਿੱਚ ਹਰ ਵਰਗ ਵਿੱਚ ਪਹਿਲਾ ਅੱਖਰ ਆ ਜਿਹੜਾ ਉਹ ਅਘੋਸ਼ ਅਲਪ ਪ੍ਰਾਣ ਧੁਨੀਆਂ ਨੇ। ਪੰਜਾਬੀ ਦੇ ਹਰ ਵਰਗ ਦਾ ਤੀਜਾ ਅੱਖਰ ਜਿਹੜਾ ਏ ਉਹ ਘੋਸ਼ ਅਲਪ ਪ੍ਰਾਣ ਧੁਨੀਆਂ ਨੇ, ਨਾਦੀ। ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਧੁਨੀਆਂ ਨੀਵੀਂ ਸੁਰ ਦਾ ਸੰਕੇਤ ਦਿੰਦੀਆਂ ਨੇ ਤੇ ਸ਼ਬਦ ਦੀ ਅਖੀਰਲੀ ਸਥਿਤੀ ਵਿੱਚ ਇਹ ਕ੍ਰਮਵਾਰ ਗੱਗਾ, ਜੱਜਾ, ਡੱਡਾ, ਦੱਦਾ, ਬੱਬਾ ਆਦਿ ਧੁਨੀਆਂ ਦੀ ਉੱਚੀ ਸੁਰ ਦੀਆਂ ਸੰਕੇਤਕ ਨੇ। ਸੰਸਕ੍ਰਿਤ ਦੀਆਂ ਜਿਹੜੀਆਂ ਕੁਝ ਧੁਨੀਆਂ ਕੱਕਾ, ਇਹ ਜਿਹੜੀਆਂ ਨੇ ਚੱਚਾ, ਟੈਂਕਾ, ਤੱਤਾ, ਪੱਪਾ, ਪੰਜਾਬੀ ਚ ਕ੍ਰਮਵਾਰ ਗੱਗਾ, ਜੱਜਾ, ਡੱਡਾ, ਦੱਦਾ, ਬੱਬਾ ਤੀਜੀਆਂ ਧੁਨੀਆਂ ਹੋ ਜਾਂਦੀਆਂ ਨੇ।
ਜਿਵੇਂ ਅੰਕ ਅੰਗ, ਖੁੰਚੀ ਕੁੰਜੀ, ਅੰਤਰ ਅੰਦਰ, ਇਸ ਤਰ੍ਹਾਂ ਨਾਲ ਇਹ ਚੇਂਜ ਹੁੰਦਾ ਏ। ਫਿਰ ਨਈਆਂ, ਲੱਲਾ, ਰਾਰਾ, ਰਾੜਾ ਤੋਂ ਪਿੱਛੋਂ ਨਾਣਾ ਦਾ ਉਚਾਰਨ ਪੰਜਾਬੀ ਸ਼ਬਦਾਂ ਵਿੱਚ ਨਹੀਂ ਹੁੰਦਾ। ਯ ਧੁਨੀ ਹੈ ਜਿਹੜੀ ਪੰਜਾਬੀ ਸ਼ਬਦਾਂ ਦੇ ਅੰਤ ਵਿੱਚ ਕਦੇ ਨਹੀਂ ਵਰਤੀ ਜਾਂਦੀ। ਅਖੰਡੀ ਧੁਨੀਆਂ ਦੇ ਵਿੱਚ ਸੁਰ, ਸੁਰ ਲਹਿਰ, ਤਾਨ ਜਾਂ ਪਿੱਚ, ਨਾਸਿਕਤਾ, ਸੰਗਮ ਤੇ ਬਲ, ਇਹ ਚੀਜ਼ਾਂ ਆਉਂਦੀਆਂ ਨੇ, ਪਰ ਅਸੀਂ ਇਹਨਾਂ ਨੂੰ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿਉਂਕਿ ਇਹ ਵੀਡੀਓ ਜਿਹੜੀ ਆ ਉਹ ਲੰਬੀ ਹੋ ਜਾਣੀ ਹੈ। ਇਸ ਲਈ ਵਿਅੰਜਨ ਅੱਗੇ ਵੀ ਹੈਗੇ ਨੇ ਇਹ, ਪਰ ਮੈਕਸੀਮਮ ਕੋਸ਼ਿਸ਼ ਕੀਤੀ ਗਈ ਹੈ ਕਿ ਵਿਅੰਜਨ ਜਿਹੜੇ ਨੇ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝ ਆ ਜਾਣ। ਤਾਂ ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ। ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Okay, thanks.